ਉੱਠ ਬਾਈ, ਬਾਈ ਉੱਠ, ਕੰਮ ਤੇ ਚੱਲਣਾ ਆਪਾਂ। ਉੱਠ ਬਾਈ, ਕੰਮ ਤੇ ਚੱਲੀਏ। ਬਾਈ, ਮੈਂ ਲਿਆਉਣਾ ਚਾਹ ਬਣਾ ਕੇ।
ਹਣੀ, ਮੈਂ ਨਹੀਂ ਜਾਣਾ ਕੰਮ ਤੇ, ਨਾਲੇ ਚਾਹ ਤਾਂ ਹੁਣ ਪੰਜਾਬ ਜਾ ਕੇ ਪੀਊਂਗਾ। ਮੇਰੇ ਤਾਂ ਹੱਡ ਫੂਕ ਤੇ ਸਾਰੇ ਕੈਨੇਡਾ ਦੇ, ਉੱਥੇ ਤਾਂ ਮੈਂ ਗੱਲਾਂ ਨਾਲ ਪੈਸੇ ਕਮਾ ਲੈਂਦਾ ਸੀ।
ਚੰਗਾ ਬਈ, ਤੇਰੀ ਮਰਜ਼ੀ ਹੈ। ਮੇਰੇ ਬਾਪੂ ਨੇ ਤਾਂ ਮੈਨੂੰ ਚਾਲੀ ਲੱਖ ਲਾ ਕੇ ਇੱਥੇ ਤੋਰਿਆ ਸੀ। ਜਿੰਨਾ ਚਿਰ ਇਹ ਚਾਲੀ ਲੱਖ ਨਹੀਂ ਲੈਂਦਾ, ਓਨਾ ਚਿਰ ਤਾਂ ਮੈਨੂੰ ਇਹ ਮਿੱਠੀ ਜੇਲ੍ਹ ਕੱਟਣੀ ਪਊ। ਚੰਗਾ ਬਈ, ਮੈਂ ਚੱਲਿਆ ਕੰਮ ਤੇ, ਜੇ ਰੱਬ ਨੇ ਚਾਹਿਆ ਤਾਂ ਫੇਰ ਮਿਲਾਂਗੇ।
ਲੈ ਵੀ ਬਿੱਕਰਾ, ਹੁਣ ਪੰਜਾਬ ਜਾ ਕੇ ਮਿਲਾਉਣੇ ਆ ਲੋਕਾਂ ਦੀਆਂ ਕੁੰਡਲੀਆਂ।
ਔਰ ਸੂਬੇਦਾਰ ਸਾਹਿਬ, ਕੀ ਹਾਲ ਆ?
ਬਹੁਤ ਠੀਕ ਆ ਜੀ ਸਰਪੰਚ ਸਾਹਿਬ, ਬਹੁਤ ਵਧੀਆ ਜੀ।
ਅੱਜ ਦੋਨੇ ਵਿਰੋਧੀ ਧਿਰਾਂ ਇਕੱਠੇ ਤੁਰੇ ਆਉਂਦੇ ਆ।
ਤੁਹਾਡਾ ਹੀ ਤਵਾ ਲਾਉਣਗੇ ਜੀ ਆ ਕੇ ਇਹ।
ਲੈ ਤਾਂ ਇੱਕ ਤਾਂ ਮੰਤਰੀ ਦਾ ਪੀਏ ਆ, ਇੱਕ ਸਰਪੰਚ ਹੈ,
ਕੋਈ ਨਹੀਂ ਜੀ, ਆ ਲੈਣ ਦੇ ਕੋਲੇ ਆਪਣੇ, ਆ ਕੇ ਆ ਬੈਠਣਗੇ ਆਪਣੇ ਕੋਲੇ, ਆਪਾਂ ਕਰਦੇ ਹਾਂ ਵਿਚਾਰ ਇਹਨਾਂ ਨਾਲ, ਵਿਚਾਰ ਸਾਂਝੇ ਕਰਦੇ ਇਹਨਾਂ ਨਾਲ ਆ ਕੇ।
ਦੋਨੇ ਧਿਰਾਂ ਵਿਰੋਧੀ ਬੜੀਆਂ ਇਕੱਠੀਆਂ ਹੋਈਆਂ। ਔਰ ਮਾਸਟਰ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ ਸਰਪੰਚ ਸਾਹਿਬ, ਸੂਬੇਦਾਰ ਸਾਹਿਬ, ਠੀਕ ਹੋ?
ਸਤਿ ਸ਼੍ਰੀ ਅਕਾਲ। ਅੱਜ ਕਿਵੇਂ ਦੋਵੇਂ ਧਿਰਾਂ ਵਿਰੋਧੀ ਇਕੱਠੇ ਹੋਏ ਫਿਰਦੇ ਹੋ?
ਉਹ ਸਰਪੰਚ ਸਾਹਿਬ, ਤੁਹਾਡੀ ਸਰਕਾਰ ਤਾਂ ਚਲੀ ਗਈ
ਮੰਤਰੀ ਦਾ ਪੀਏ, ਸਰਪੰਚ ਸਾਹਿਬ,
ਤੇ ਹੁਣ ਸਾਡੇ ਦੋ ਭਰਾ ਤੁਹਾਨੂੰ ਜਰੇ ਨਹੀਂ ਜਾਂਦੇ ਤੁਰੇ ਆਉਂਦੇ।
ਇਹ ਤੁਹਾਡਾ ਹੀ ਤਵਾ ਲਾਉਣ ਆਏ ਆ ਜੀ ਇਹ।
ਨਹੀਂ, ਅਸੀਂ ਕਿਸੇ ਦਾ ਤਵਾ ਨਹੀਂ ਲਾਉਂਦੇ, ਅਸੀਂ ਤਾਂ ਸਰਪੰਚ ਸਾਹਿਬ ਨੂੰ
ਤੇ
ਇਹ ਤੁਹਾਨੂੰ ਘੇਰਨਾ ਜੀ ਇਹਨਾਂ ਨੇ।
ਬੈਠੇ ਨੂੰ ਵੇਖ ਕੇ ਆ ਗਏ।
ਕਿਸਾਨ ਫੇਰ ਝੰਡਾ ਚੁੱਕੀ ਫਿਰਦੇ ਆ, ਉਹਨਾਂ ਦੀਆਂ ਮੰਗਾਂ ਮੁੰਗਾਂ ਕਰੋ ਪੂਰੀਆਂ, ਹੱਲ ਕੱਢੋ ਕੋਈ।
ਉਹ ਕਿਸਾਨ ਤਾਂ ਸਰ ਸਰਪੰਚ ਸਾਹਿਬ ਤੁਹਾਡੀ ਸਰਕਾਰ ਵੇਲੇ ਵੀ ਡੂਢ ਸਾਲ ਬੈਠੇ ਰਹੇ ਉੱਥੇ ਬਾਰਡਰਾਂ ਤੇ, ਇਹ ਤਾਂ ਚੱਲੀ ਜਾਣਾ ਹੈ ਕੰਮ।
ਚੱਲ ਹੁਣ ਤੁਸੀਂ ਕਰ ਦਿਓ ਜਿਹੜਾ ਕੁਝ ਕਰਨਾ।
ਚਲੋ ਜੋ ਹੋਊਗਾ ਦੇਖੀ ਜਾਊ। ਆਜੋ ਬੈਠੋ ਡਾਕਟਰ ਸਾਹਿਬ।
ਮਾਸਟਰ ਜੀ, ਫਿਰ ਕੀ ਕਹਿੰਦੀਆਂ ਵੋਟਾਂ?
ਕਾਹਦੀਆਂ ਵੋਟਾਂ ਮਾਸਟਰ ਜੀ, ਅੱਜ ਕੱਲ੍ਹ ਜਿਹੜੇ ਬੱਚੇ ਹੈਗੇ ਉਹ ਤਾਂ ਬਾਹਰ ਨੂੰ ਤੁਰੇ ਜਾਂਦੇ ਹੈਗੇ।
ਯਾਰ ਮਾਸਟਰ ਜੀ, ਇੱਕ ਗੱਲ ਦੱਸੋ, ਆ ਜ਼ਿਮੀਂਦਾਰਾਂ ਦੇ ਜਵਾਕ ਬਾਹਰਲੇ ਮੁਲਕਾਂ 'ਚ ਕਿਉਂ ਤੁਰੇ ਜਾਂਦੇ ਆ?
ਸਰਪੰਚ ਸਾਹਿਬ, ਪਤਾ ਕੀ ਗੱਲ ਹੈ, ਆਪਣਾ ਜਿਹੜਾ ਐਜੂਕੇਸ਼ਨ ਸਿਸਟਮ ਹੈ ਨਾ, ਉਹ ਹੋ ਗਿਆ ਫੇਲ। ਤੇ ਜਿਹੜੇ ਸਕੂਲ ਕਾਲਜ ਹੈ, ਬੱਚਿਆਂ ਨੂੰ ਵੀਹ ਵੀਹ ਸਾਲ ਲਵਾ ਕੇ ਮੋਟੀਆਂ ਫੀਸਾਂ ਲੈ ਕੇ ਉਹਨਾਂ ਨੂੰ ਵਾਈਟ ਕਾਲਰ ਜੌਬ ਤਾਂ ਸਿਖਾਈ ਜਾਂਦੇ ਆ, ਦਸਤਕਾਰੀ ਜਾਂ ਉਹਨਾਂ ਨੂੰ ਕੋਈ ਸਕਿੱਲ, ਉਹ ਉਹਨਾਂ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਗਾ।
ਜੀ
ਤੇ ਉਹ ਚ ਸਰਕਾਰਾਂ ਵੀ ਦੱਸੋ ਕੀ ਕਰਨ, ਜਦੋਂ ਆਉਂਦਾ ਹੀ ਕੁਝ ਨਹੀਂ ਬੱਚਿਆਂ ਨੂੰ ਤੇ ਸਰਕਾਰਾਂ ਉਹਦੇ ਚ ਕੀ ਕਰਨ? ਸਰਪੰਚ ਸਾਹਿਬ, ਤੁਸੀਂ ਆਪ ਹੀ ਦੱਸੋ।
ਲੈ ਵੀ ਸੂਬੇਦਾਰਾ, ਸਰਕਾਰਾਂ ਕੀ ਨਹੀਂ ਕਰ ਸਕਦੀਆਂ, ਜੇ ਚਾਹਣ ਸਭ ਕੁਝ ਕਰ ਸਕਦੀਆਂ, ਨੌਕਰੀ ਦੇ ਬਹਾਨੇ ਆ।
ਹਾਂ, ਜਾ ਯਾਰ,
ਮਾਸਟਰ ਜੀ, ਮਹਾਜਨਾਂ ਤੇ ਦੁਕਾਨਦਾਰਾਂ ਦੇ ਬੱਚੇ ਕਿਉਂ ਬਾਹਰ ਨਹੀਂ ਜਾਂਦੇਗੇ, ਜ਼ਿਮੀਂਦਾਰਾਂ ਦੇ ਬੱਚੇ ਬਾਹਰ ਨੂੰ ਤੁਰੇ ਜਾਂਦੇ ਆ, ਇਹ ਕੀ ਗੱਲ ਹੈ?
ਇਸ ਗੱਲ ਦੀ ਤਾਂ ਮੈਨੂੰ ਸਮਝ ਨਹੀਂ ਆਈ ਮਾਸਟਰ ਜੀ ਵੀ ਇਹ ਵਿੱਚੋਂ ਗੱਲ ਕੀ ਆ।
ਇਹ ਗੱਲ ਮੈਂ ਤੁਹਾਨੂੰ ਸਮਝਾਉਣਾ, ਸਮਝ ਕਿਉਂ ਨਹੀਂ ਆਉਂਦੀ? ਜਿਹੜਾ ਮਹਾਜਨ ਆ ਨਾ, ਬਹੁਤ ਸਿਆਣੀ ਕੌਮ ਹੈ। ਉਹ ਆਪਦੇ ਬੱਚਿਆਂ ਨੂੰ ਆਪਦੀ ਦੁਕਾਨਦਾਰੀ ਬਾਰੇ ਸਲਾਹ ਕੇ ਰੱਖਦਾ ਵੀ ਦੇਖੋ ਪੁੱਤ, ਆਪਾਂ ਦੁਕਾਨਦਾਰੀ ਕਰਨੀ ਹੈ, ਇਹਦੇ ਚੋਂ ਸਾਰਾ ਕੁਝ ਬਣਦਾ। ਤੇ ਆਪਾਂ ਤਾਂ ਆਪਦੇ ਪੈਰਾਂ 'ਚ ਆਪ ਹੀ ਕੁਹਾੜੀ ਮਾਰਦੇ ਆ, ਬੱਚਿਆਂ ਨੂੰ ਆਪਾਂ ਸਿਖਾਉਂਦੇ ਹੀ ਨਹੀਂ ਵੀ ਖੇਤੀ ਚੰਗੀ ਹੈ, ਲਾਹੇਵੰਦ ਕਿੱਤਾ।
ਬਿਲਕੁਲ ਸਹੀ
ਆਪਦੇ ਜਦੋਂ ਬੱਚੇ ਹੁੰਦੇ ਆ, ਉਹਨਾਂ ਨੂੰ ਕਹਿ ਦਿੰਦੇ ਆ ਖੇਤੀ 'ਚ ਤਾਂ ਬਚਦਾ ਹੀ ਕੁਛ ਨਹੀਂ, ਐਵੇਂ ਟੱਕਰਾਂ ਮਾਰਦਾ ਫਿਰੇਗਾ ਖੇਤਾਂ 'ਚ। ਉਹ ਇਹੋ ਜਿਹਾ ਦਿਮਾਗ 'ਚ ਉਹਨਾਂ ਦੇ ਭਰ ਦਿੰਦੇ ਆ ਗੱਲ, ਉਹ ਖੇਤੀ ਕੰਨੀ ਝਾਕਦੇ ਹੀ ਨਹੀਂ ਤੇ ਬਾਹਰਲੇ ਮੁਲਕਾਂ 'ਚ ਜਾ ਕੇ ਦਿਹਾੜੀਆਂ ਕਰਨ ਨੂੰ ਤਿਆਰ ਹੋ ਜਾਂਦੇ ਆ। ਆਹ ਕਾਰਨ ਹੈ, ਹੋਰ ਕੀ ਕਾਰਨ ਹੈ?
ਮਾਸਟਰ ਜੀ, ਸਰਕਾਰ ਤੁਹਾਡੀ ਹੈ, ਸਰਪੰਚ ਵਿਰੋਧੀ ਧਿਰ ਦਾ ਹੈ, ਤੇ ਪਿੰਡ ਦਾ ਵਿਕਾਸ ਕੀ ਹੋਣਾ ਹੈਗਾ?
ਲੈ ਸੂਬੇਦਾਰਾ, ਤੂੰ ਵਿਕਾਸ ਦੀ ਗੱਲ ਕਰਦਾ, ਜਿਹੜਾ ਐਜੂਕੇਸ਼ਨ ਸਿਸਟਮ ਵਿਗੜਿਆ ਹੋਇਆ ਉਹ ਇਹਨਾਂ ਤੋਂ ਠੀਕ ਕਰਾ ਲਓ।
ਮਾਸਟਰ ਜੀ, ਮੈਂ ਤਾਂ ਤੁਹਾਨੂੰ ਵੋਟਾਂ ਬਾਰੇ ਪੁੱਛਿਆ ਸੀ, ਤੁਸੀਂ ਹੋਰ ਹੀ ਹੀਰ ਤੋਰ ਲਈ।
ਸੂਬੇਦਾਰ ਸਾਹਿਬ, ਜਿਹੋ ਜਿਹਾ ਬੰਦਾ ਉਹੋ ਜੀ ਗੱਲ ਕਰੂ। ਇਹਨੂੰ ਤਾਂ ਵੋਟਾਂ ਦਾ ਚਸਕਾ ਹੈ, ਹੋਰ ਇਹਨੂੰ ਕੀ ਕੰਮ ਹੈ? ਇਹ ਚਸਕੇ ਦਾ ਮਾਰਾ ਤਾਂ ਇੱਥੇ ਆਉਂਦਾ। ਆਹ ਪਤਾ ਨਹੀਂ ਕਿਹੜਾ ਪੂਛ ਚੱਕੀ ਆਉਂਦਾ।
ਉਹ ਵੋਟਾਂ ਵੇਲੇ ਬਰਸਾਤੀ ਡੱਡੂ ਨਿਕਲੇ ਆਉਂਦੇ ਆ।
ਕਿਵੇਂ ਡਾਰਲਿੰਗ, ਕਿਵੇਂ ਲੱਗਿਆ ਪਿੰਡ ਫਿਰ?
ਬਹੁਤ ਵਧੀਆ, ਬਹੁਤ ਵਧੀਆ।
ਚਲੋ ਆਜੋ ਫਿਰ ਸੱਥ ਦਿਖਾਵਾਂ।
Good morning sarpanch Sahib.
Good morning.
Sarpanch ਸਾਹਿਬ, ਆਹ ਕਿਹੜਾ ਨਵਾਂ ਲੀਡਰ ਜੰਮ ਪਿਆ?
ਸੂਬੇਦਾਰ, ਪਛਾਣਿਆ ਨਹੀਂ, ਵੇਹਨੀ ਆ ਜਾ ਕੇ।
ਸਰਪੰਚ ਸਾਹਿਬ, ਪਛਾਣਿਆ?
ਨਾ ਯਾਰ।
ਮੈਂ ਤਾਂ ਚੜਾ ਦੂੰ ਟਿੱਬਿਆਂ ਤੇ ਪਾਣੀ।
ਅੱਛਾ ਅੱਛਾ, ਕੋਟ ਸ਼ਮੀਰ ਵਾਲਾ ਬਿੱਕਰ ਵਿਚੋਲਾ।
Yes, I am Bikkar Vichola.
Welcome, welcome. ਲਓ ਵੀ, ਇਹ ਹੈ ਮੇਰਾ ਯਾਰ ਬਿੱਕਰ ਵਿਚੋਲਾ, ਕੋਟ ਸ਼ਮੀਰ ਵਾਲਾ, ਕੈਨੇਡਾ ਤੋਂ ਆਇਆ, ਕੈਨੇਡਾ ਤੋਂ। ਮਿਲੋ।
ਇਹ ਤਾਂ ਪਤੰਦਰ ਪੂਰਾ ਅੰਗਰੇਜ਼ ਹੀ ਬਣਿਆ ਫਿਰਦਾ।
ਹਾਂ ਯਾਰ, ਗੱਲ ਤਾਂ ਤੇਰੀ ਸਹੀ ਆ। ਹਾਂ ਯਾਰ ਵਿਕਰਾ, ਤਾਮ ਜਾਮ ਤਾਂ ਬੜਾ ਚੱਕੀ ਫਿਰਦਾ, ਸੇ ਪਾਰਟੀ ਤੋਂ ਟਿਕਟ ਟੁਕਟ ਤਾਂ ਨਹੀਂ ਮਿਲ ਗਈ?
ਟਿਕਟ ਦੀ ਕੀ ਲੋੜ ਆ ਸਰਪੰਚਾ, ਮੇਰੀ ਤਾਂ ਦਿੱਲੀ ਤੱਕ ਸਿੱਧੀ ਆ। ਮੈਂ ਤਾਂ ਲੋਕਾਂ ਦੀਆਂ ਕੁੰਡਲੀਆਂ ਮਿਲਾਉਣਾ, ਕੁੰਡਲੀਆਂ।
ਡਾਰਲਿੰਗ, ਟਾਈਮ ਬਹੁਤ ਹੋ ਗਿਆ, ਹੁਣ ਆਪਾਂ ਚੱਲੀਏ।
ਹਾਂ ਠੀਕ, ਚੱਲਦੇ ਆ। ਠੀਕ ਆ ਜੀ ਸਰਪੰਚ ਸਾਹਿਬ।
ਓਹੋ।
ਡਾਰਲਿੰਗ, ਪਾਣੀ ਪੀਓ।
ਸਵੀਟੀ, ਚਾਹ ਬਣਾ ਲਓ, ਪੰਦਰਾਂ ਘੰਟਿਆਂ ਦਾ ਸਫ਼ਰ ਕਰਕੇ ਆਇਆ, ਸਿਰ ਦੁਖੀ ਜਾਂਦਾ।
ਹਾਂਜੀ। ਜਾਨੂ, ਚਾਹ ਬਾਅਦ ਚ ਬਣਾ ਲੈਂਦੇ ਆ, ਪਹਿਲਾਂ ਮੈਂ ਤੁਹਾਡਾ ਸਿਰ ਘੁੱਟ ਦਿੰਨੀ ਆ।
ਤੂੰ ਚਾਹ ਹੀ ਬਣਾ ਲਿਆ, ਨਾਲੇ ਉਹ ਜੱਗੀ ਜਿਹਾ ਕਿੱਥੇ ਆ?
ਹਾਂਜੀ, ਮੈਂ ਦੇਖਦੀ ਆ ਬਾਹਰ ਹੋਣਗੇ। ਲਓ ਜੀ ਚਾਹ।
ਜੱਗੀ।
ਹਾਂਜੀ ਸਰ।
ਕੋਈ ਦਫ਼ਤਰ ਦਾ ਪ੍ਰਬੰਧ ਕਰੀਏ।
ਕਰ ਲੈਂਦੇ ਸਰ।
ਆਪਾਂ ਵੀ ਚਾਰ ਪੈਸੇ ਕਮਾ ਲਈਏ ਹੁਣ।
Okay sir.
Jaggi.
ਹਾਂਜੀ ਸਰ।
ਬੈਲ ਵੱਜੀ ਹੈ, ਬਾਹਰ ਦੇਖੋ ਕੌਣ ਆ।
ਜਾਣੇ।
ਸਵੀਟੀ, ਜੱਗੀ ਮੈਨੂੰ ਕੁਝ ਬੰਦਾ ਵਧੀਆ ਨਹੀਂ ਲੱਗਦਾ, ਕੌੜ ਜੀ ਅੱਖ ਆ ਇਹਦੀ।
ਨਹੀਂ ਨਹੀਂ ਜੀ, ਤੁਹਾਨੂੰ ਹੀ ਵਹਿਮ ਲੱਗਦਾ, ਬੰਦਾ ਬਹੁਤ ਵਧੀਆ ਉਹ, ਮੈਂ ਕਾਫੀ ਟਾਈਮ ਤੋਂ ਜਾਣਦੀ ਹਾਂ ਉਹਨੂੰ।
ਅੱਛਾ।
ਨਾ ਤੁਸੀਂ ਕੀ ਆ ਮੋਬਾਈਲ 'ਚ ਦੇਖੀ ਜਾਂਦੇ ਹੋ?
ਗਾਹਕ ਤਾਂ ਕੋਈ ਆਇਆ ਨਹੀਂ, ਟਾਈਮ ਪਾਸ ਤਾਂ ਫਿਰ ਕਰਨਾ ਹੀ ਹੈ ਨਾ।
ਸਰ, ਇਹਨਾਂ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਦੱਸੋ ਜੀ, ਕੀ ਸੇਵਾ ਕਰੀਏ?
ਬਾਈ ਜੀ, ਮੇਰਾ ਨਾਮ ਹਰਪਾਲ ਸਿੰਘ ਹੈ। ਅਸੀਂ ਆਪਣੇ ਬੇਟੇ ਦੇ ਰਿਸ਼ਤੇ ਬਾਰੇ ਆਏ ਹਾਂ। ਬੇਟੇ ਨੂੰ ਸੁੱਖ ਨਾਲ ਸਤਾਈ ਸਾਢੇ ਸਤਾਈ ਕਿੱਲੇ ਜ਼ਮੀਨ ਆਉਂਦੀ ਹੈ। ਚਾਹੁੰਦੇ ਹਾਂ ਕਿ ਬੇਟੇ ਨੂੰ ਚੰਗੇ ਘਰਾਣੇ ਦੀ ਪੜ੍ਹੀ ਲਿਖੀ ਕੁੜੀ ਦਾ ਰਿਸ਼ਤਾ ਹੋ ਜੇ। ਇਸੇ ਉਮੀਦ ਨਾਲ ਤੁਹਾਡੇ ਕੋਲ ਆਏ।
ਸਤਾਈ ਕਿੱਲੇ? ਸਤਾਈ ਕਿੱਲਿਆਂ ਨੂੰ ਕੌਣ ਪੁੱਛਦਾ, ਇੱਥੇ ਤਾਂ ਸੌ ਸੌ ਕਿੱਲਿਆਂ ਵਾਲੇ ਤੁਰੇ ਫਿਰਦੇ ਆ।
ਐਡੀ ਕੀ ਗੱਲ ਹੋ ਗਈ ਬਾਈ ਜੀ?
ਹਾਂਜੀ ਭੈਣ ਜੀ, ਪੰਜ ਮਿੰਟ ਦਿਓ, ਮੈਂ ਹੁਣੇ ਆਇਆ।
ਸਰ ਜੀ, ਉਹ ਫੇਰ ਫਸ ਗਈ ਭੂਪਣੇ ਚ ਚਵਾਨੀ, ਉਹ ਧਰਨੇ ਦਾ ਕੀ ਕਰੀਏ?
ਉਹਦਾ ਵੀ ਕਰਦਾ ਕੁਛ ਮੈਂ, ਦੋ ਮਿੰਟ ਰੁਕ।
ਚਲੋ ਦੇਖੋ।
ਬਾਬਾ ਜੀ ਉਹ ਕੈਂਚੀਆਂ ਵਾਲੇ ਧਰਨੇ ਦਾ ਤਾਂ ਕਰੋ ਕੁਛ, ਉੱਤੋਂ ਬਹੁਤ ਪ੍ਰੈਸ਼ਰ ਆ ਮੇਰੇ ਤੇ।
ਜੀ, ਕੋਈ ਨਹੀਂ ਜਨਾਬ, ਸਭ ਕਰ ਲਾਂਗੇ ਆਪਾਂ, ਪਰ ਤੁਸੀਂ ਸਾਡੇ ਸੇਵਕਾਂ ਦਾ ਵੀ ਖਿਆਲ ਰੱਖਿਆ ਕਰੋ।
ਕੋਈ ਗੱਲ ਨਹੀਂ, ਅਸੀਂ ਵੀ ਤੁਹਾਡੇ ਸੇਵਕ ਆ ਬਾਬਾ ਜੀ, ਤੇ ਸਰਕਾਰ ਵੀ ਤੁਹਾਡੀ ਆ।
ਕੋਈ ਨਹੀਂ ਜੀ, ਅਸੀਂ ਵੀ ਤੁਹਾਡੇ ਹੀ ਹਾਂ ਜੀ। ਕੋਈ ਨਹੀਂ ਜੀ, ਫਿਰ ਆਪਾਂ ਕਰਦੇ ਹਾਂ ਇੰਤਜ਼ਾਮ ਤੇ ਠੀਕ।
ਜ਼ਰੂਰ ਬਾਬਾ ਜੀ, ਮਾੜਾ ਜਿਹਾ ਜਲਦੀ ਕਰਿਓ ਹਨਾ, ਬਹੁਤ ਪ੍ਰੈਸ਼ਰ ਹੈ ਜੀ।
ਠੀਕ ਹੈ, ਠੀਕ ਸਰ, ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ।
ਹਾਂਜੀ ਠੀਕ ਆ, ਠੀਕ,
ਮੰਤਰੀ ਜੀ, ਮੈਂ ਦਿਉਣ ਪਿੰਡ ਦਾ ਸਰਪੰਚ ਹਾਂ ਜੀ, ਸਾਨੂੰ ਵੀ ਕੋਈ ਗ੍ਰਾਂਟ ਵਗੈਰਾ ਦਿਓ ਜੀ।
ਕੋਈ ਨਹੀਂ, ਤੁਹਾਡਾ ਵੀ ਕਰਦੇ ਹਾਂ ਕੁਛ।
ਸਰ ਜੀ, ਇਹ ਵੀ ਭੂਪਣੇ ਚ ਚਵਾਨੀ ਹੈ।
ਅੱਛਾ,
ਹਾਂ, ਆ ਇਲੈਕਸ਼ਨਾਂ ਵੇਲੇ ਇਹਨੇ ਬਹੁਤ ਆਪਣੀ ਮੁਖਾਲਫਤ ਕੀਤੀ, ਬਹੁਤ ਵੋਟਾਂ ਖਰਾਬ ਕੀਤੀਆਂ। ਅੱਗੇ ਤੁਸੀਂ ਦੇਖ ਲਓ।
ਕੋਈ ਗੱਲ ਨਹੀਂ ਸਰਪੰਚ ਸਾਹਿਬ, ਇੱਕ ਤਾਂ ਥੋੜਾ ਜਿਹਾ ਆਇਆ ਮਹਿਕਮੇ ਵੱਲੋਂ ਤੁਹਾਡੇ ਇਨਕੁਆਰੀ ਲੱਗੀ ਹੋਈ ਆ, ਤੇ ਉਹ ਇਨਕੁਆਰੀ ਹੋਣ ਤੋਂ ਬਾਅਦ ਫਿਰ ਕਰ ਲੈਂਦੇ ਹਾਂ ਵਿਚਾਰ ਤੁਹਾਨੂੰ ਗ੍ਰਾਂਟ ਦੇਣ ਦਾ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਉਹ ਸਰ ਜੀ, ਇੱਕ ਚਵਾਨੀ ਹੋਰ ਫਸ ਗਈ ਭੂਪਣੇ ਚ। ਉਹ ਜਦ ਦੁਕਾਨਾਂ ਦੇ ਕਬਜ਼ੇ ਦਾ ਰੌਲਾ ਪੈ ਗਿਆ, ਸਾਰੇ ਅਖਬਾਰਾਂ 'ਚ ਆ ਗਈ। ਉਹਦਾ ਦੱਸੋ ਕੀ ਕਰੀਏ?
ਤਾਂ ਵੋਟਾਂ ਸਿਰ ਤੇ ਆਈਆਂ ਖੜੀਆਂ, ਇਹ ਤਾਂ ਹੋਰ ਸਮੱਸਿਆ ਖੜੀ ਹੋ ਗਈ।
ਹਾਂ, ਸੋਚੋ ਇਹਦੇ ਬਾਰੇ ਕੁਛ ਕੀ ਹੋਊਗਾ।
ਚਲੋ ਕਰ ਦਵਾਂ। ਬਿੱਲੇ, ਉਹ ਮਾਲ ਰੋਡ ਵਾਲੀਆਂ ਦੁਕਾਨਾਂ ਦਾ ਰੌਲਾ ਪੈ ਗਿਆ ਤੇ ਸਾਰੀ ਗੱਲ ਆ ਗਈ ਮੇਰੇ ਤੇ, ਸਾਰੇ ਅਖਬਾਰਾਂ 'ਚ ਖਬਰਾਂ ਛਪ ਗਈਆਂ, ਹਾਈ ਕਮਾਨ ਤੱਕ ਗੱਲ ਪਹੁੰਚ ਗਈ ਤੇ ਉੱਤੋਂ ਵੋਟਾਂ ਆ ਗਈਆਂ।
ਹਾਂਜੀ ਬਾਈ ਜੀ।
ਯਾਰ ਉਹਦਾ ਕਰੋ ਕੁਛ ਨਾ ਕੁਛ ਤੁਸੀਂ ਹੁਣ।
ਹਾਂਜੀ ਬਾਈ ਜੀ, ਹੁਕਮ ਕਰੋ। ਲੱਤਾਂ ਬਾਹਾਂ ਤੋੜਨੀਆਂ ਕਿ ਟਪਾਉਣੀ ਹੈ? ਬਾਕੀ ਜਿਵੇਂ ਤੁਸੀਂ ਕਹੋਗੇ ਉਹ ਉਵੇਂ ਹੀ ਜਾਊਗਾ, ਪਰ ਗੱਲ ਬਾਹਰ ਦੀ ਬਾਹਰ ਸਾਂਭ ਲਿਓ ਜੀ।
ਕੋਈ ਗੱਲ ਨਹੀਂ ਬਿੱਲੇ, ਮੈਂ ਤੁਹਾਡੇ ਨਾਲ ਆ ਯਾਰ, ਕਰੋ ਕੁਛ ਨਾ ਕੁਛ ਮੇਰਾ ਸ਼ੇਰ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ ਜੀ, ਇੱਕ ਭੂਪਣੇ ਚ ਚਵਾਨੀ ਹੋਰ ਬੈਠੀ ਆਪਣੇ ਨਾਲ।
ਉਹ ਯਾਰ, ਉਹ ਤਾਂ ਆਪਣਾ ਦੋਸਤ ਆ, ਬਾਹਰੋਂ ਡਾਕਟਰ ਆਇਆ।
ਅੱਛਾ, ਚਲੋ ਸੌ
ਆਓ ਜੀ ਡਾਕਟਰ ਸਾਹਿਬ।
ਕੀ ਹਾਲ ਰਾਜਵਿੰਦਰ?
ਬਹੁਤ ਵਧੀਆ ਜੀ, ਹਾਂਜੀ ਠੀਕ ਠਾਕ,
ਠੀਕ ਹੈ, ਹੋਰ ਚੜ੍ਹਦੀ ਕਲਾ? ਕਿਵੇਂ ਘਰ ਪਰਿਵਾਰ ਸਭ?
ਬਸ ਵਧੀਆ ਵਧੀਆ ਜੀ।
ਪੂਰਾ ਸ਼ਡਿਊਲ ਬਿਜੀ ਰਹਿੰਦਾ ਤੇਰਾ ਵੀ ਹੈ।
ਬਸ ਆਈ ਆ ਜੀ, ਲੋਕਾਂ ਨੂੰ ਲੱਗਦਾ ਅਸੀਂ ਐਸ਼ਾਂ ਕਰਦੇ ਆ ਤੇ ਸਾਡੇ ਆਹ ਹਾਲ ਹੁੰਦੇ ਆ।
ਸਰਕਾਰ ਵੀ ਤੇਰੀ, ਦਰਬਾਰ ਵੀ ਤੇਰਾ, ਹਲੇ ਕਸਰ ਰਹਿ ਗਈ ਹੈ।
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ, ਬਸ ਵਧੀਆ।
ਹੋਰ ਸੁਣਾ, ਵਧੀਆ? ਅਹ ਬਾਈ ਜੀ, ਮੈਂ ਨਾ ਐਕਚੁਅਲੀ ਕੀ ਸੀ ਵੀ ਮੈਂ ਤੁਹਾਡੇ ਨਾਲ ਇੱਕ ਸੈਪਰੇਟ ਗੱਲ ਕਰਨੀ ਸੀ ਕੋਈ।
ਨਾ ਨਾ ਕੋਈ ਗੱਲ ਨਹੀਂ, ਇਹ ਤਾਂ ਵੀਹ ਪੱਚੀ ਸਾਲ ਤੋਂ ਨਾਲ ਨੇ ਮੇਰੇ, ਇਹ ਬਚਪਨ ਦੇ ਬੇਲੀ ਆ। ਖੁੱਲ੍ਹ ਕੇ ਗੱਲ ਕਰੋ ਡਾਕਟਰ ਸਾਹਿਬ, ਗੱਲ ਹੀ ਕੋਈ ਨਹੀਂ, ਘਰ ਦਾ ਪਰਿਵਾਰ ਆਪਣਾ ਇਹ।
ਓਕੇ, ਚਲੋ। ਐਕਚੁਅਲੀ ਕੀ ਸੀ ਵੀ ਆਪਾਂ ਦੇਖੋ ਦੋਨੋਂ ਸੇਮ ਹੀ ਇੱਕੋ ਕਿਸ਼ਤੀ ਦੇ ਵਿੱਚ ਸਵਾਰ ਹਾਂ। ਤੁਸੀਂ ਵੀ ਲੋਕਾਂ ਦੀ ਸੇਵਾ ਕਰ ਰਹੇ ਹੋ ਬੜੇ ਅਹ, ਸ਼ਿੱਦਤ ਨਾਲ, ਤੇ ਮੈਂ ਵੀ ਮਤਲਬ ਇੱਕ ਡਾਕਟਰ ਡਾਕਟਰ ਹੋਣ ਦੇ ਨਾਤੇ, ਵੈਟਰਨਰੀ ਡਾਕਟਰ ਹੋਣ ਦੇ ਨਾਤੇ, ਤੇ ਆਪਾਂ ਮੈਂ ਚਾਹੁੰਦਾ ਸੀ ਵੀ ਆਪਾਂ ਮਿਲ ਕੇ ਕਿਉਂ ਨਾ ਲੋਕਾਂ ਦੇ ਲਈ ਇਕੱਠਾ ਕੰਬਾਈਨ ਆਪਾਂ ਕੁਛ ਨਾ ਕੁਛ ਕਰੀਏ, ਹਨਾ? ਤੇ ਇੱਕ ਡਿਵੈਲਪਮੈਂਟ, ਅੱਛੀ ਡਿਵੈਲਪਮੈਂਟ ਦੇ ਲਈ ਲੋਕਾਂ ਤੱਕ ਵੀ ਮੈਸੇਜ ਜਾਵੇ ਯਾਰ ਕੋਈ ਅੱਛੀ ਸਰਕਾਰ ਹੈ। ਤੇ ਉਹਦੇ ਰਿਲੇਟਡ ਤੁਸੀਂ ਮੈਨੂੰ ਪਠਾਨਕੋਟ ਤੋਂ ਲੈ ਕੇ ਆਓ ਇੱਥੇ, ਬਾਕੀ ਹੋਗੀ।
ਅੱਛਾ ਅੱਛਾ ਅੱਛਾ, ਫਿਰ ਸਿੱਧਾ ਕਹੋ ਨਾ ਡਾਕਟਰ ਸਾਹਿਬ ਵੀ ਪਠਾਨਕੋਟ ਤੋਂ ਬਦਲੀ ਕਰਾਓ ਮੇਰੀ, ਭਰਾ ਨਾਲ ਗੁੰਝਲੀਆਂ ਨਹੀਂ ਪਾਈ ਦੀਆਂ ਹੁੰਦੀਆਂ, ਸਿੱਧੀ ਗੱਲ ਕਰੀ ਨੇ।
ਹਾਂ,
ਕੋਈ ਗੱਲ ਨਹੀਂ, ਬਸ ਕਰਾ ਦਿੰਦੇ ਜਲਦੀ ਤੁਹਾਡੇ ਆਰਡਰ, ਨਾਲੇ ਫਿਰ ਤੁਹਾਡੇ ਪ੍ਰੋਜੈਕਟਾਂ ਤੇ ਕਰਾਂਗੇ ਕੰਮ ਆਪਾਂ।
ਕਰਾਓ ਫਿਰ, ਮਿਲ ਕੇ ਕਰਦੇ ਹਾਂ, ਮਿਲ ਕੇ ਕਰਦੇ ਹਾਂ ਡਿਸਕਸ਼ਨ ਹੈ।
ਹਾਂ ਠੀਕ ਹੈ ਜੀ, ਡਨ ਆ। ਠੀਕ ਹੈ ਜੀ, ਓਕੇ, ਠੀਕ ਹੈ,
ਠੀਕ ਹੈ, ਓਕੇ, thank you.
Okay.
ਹਾਂਜੀ,
ਮੰਤਰੀ ਸਾਹਿਬ ਨੂੰ ਮਿਲਣਾ ਜੀ।
ਕੌਣ ਹੋ ਤੁਸੀਂ?
ਮੈਂ ਕੋਟ ਸ਼ਮੀਰ ਤੋਂ ਬਿੱਕਰ ਵਿਚੋਲਾ।
ਠੀਕ ਹੈ ਜੀ, ਮੈਂ ਪਤਾ ਕਰਕੇ ਆਉਣਾ ਉਹਨਾਂ ਤੋਂ।
ਠੀਕ ਹੈ ਜੀ।
ਸਰ ਜੀ, ਇੱਕ ਪਿੰਡ ਕੋਟ ਸ਼ਮੀਰ ਤੋਂ ਬਾਹਰ ਬਿੱਕਰ ਵਿਚੋਲਾ ਆਇਆ ਜੀ, ਉਹ ਕਹਿੰਦਾ ਮੈਂ ਸਰ ਜੀ ਨੂੰ ਮਿਲਣਾ ਜੀ।
ਚਲੋ ਕੋਈ ਨਹੀਂ, ਮਿਲ ਲੈਂਦੇ।
ਸਰ ਜੀ, ਹੁਣ ਕੈਂਸਲ ਕਰੋ, ਸਵੇਰ ਦੇ ਬੁਰਾ ਹਾਲ ਹੋਇਆ ਪਿਆ, ਥੱਕੇ ਪਏ ਆ, ਕੱਲ੍ਹ ਨੂੰ ਦੇਖਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬੈਠੋ ਜੀ। ਹੋਰ ਬਿੱਕਰ ਸਿਆਂ, ਕੀ ਹਾਲ ਚਾਲ ਨੇ ਤੇਰੇ?
ਠੀਕ ਹੈ ਮੰਤਰੀ ਸਾਹਿਬ, ਵਧੀਆ ਜੀ।
ਅੱਛਾ ਅੱਛਾ, ਬੜੀ ਟੌਰ ਸ਼ੌਰ ਕੱਢੀ ਆ, ਅੰਗਰੇਜ਼ੀ ਬਣ ਕੇ ਆ ਗਿਆ ਤੂੰ।
ਬਸ ਚੱਲਦਾ ਜੀ ਸਾਰਾ ਕੁਝ। ਜਦੋਂ ਗਏ ਉਹ ਜੇ ਦੇਸ਼ ਸੀ ਤਾਂ ਫਿਰ ਅੰਗਰੇਜ਼ ਹੀ ਬਣਨਾ।
ਅੱਛਾ ਅੱਛਾ, ਨਾਲ ਸੈਕਟਰੀ ਰੱਖੀ ਫਿਰਦਾ ਕਿ ਟਿਕਟ ਟੁਕਟ ਲੈਣੀ ਸਰਕਾਰ ਤੋਂ?
ਅਸੀਂ ਟਿਕਟਾਂ ਟੁਕਟਾਂ ਤੋਂ ਕੀ ਲੈਣਾ ਜੀ, ਅਸੀਂ ਤਾਂ ਲੋਕਾਂ ਦੀਆਂ ਕੁੰਡਲੀਆਂ ਮਿਲਾਉਣੀਆਂ। ਨਾਲੇ ਅੱਜ ਕੱਲ ਸੈਕਟਰੀ ਰੱਖਣ ਦਾ ਵੀ ਰਿਵਾਜ ਹੀ ਆ।
ਅੱਛਾ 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 ਅੱਛਾ, ਰੰਗੀਲਾ ਬੰਦਾ ਨਾ, ਚੰਗੇ ਪੈਸੇ ਬਣਦੇ ਆ ਇਸ ਕੰਮ 'ਚ ਹੈ।
ਹਾਂ, ਬਿਲਕੁਲ ਬਣਦੇ ਆ ਜੀ।
ਅੱਛਾ ਅੱਛਾ, ਬਿੱਕਰ ਸਿੰਘ ਕਰਾ ਫਿਰ ਆਪਣੇ ਮੁੰਡੇ ਨੂੰ ਵੀ ਰਿਸ਼ਤਾ, ਐਮ ਬੀ ਏ ਕਰੀ ਹੋਈ ਆ।
ਹੂੰ ਠੀਕ ਹੈ ਜੀ, ਕਰਾ ਦਿੰਦੇ ਹਾਂ।
ਤੇਰਾ ਕਰਾ ਦਿਆਂਗੇ ਮੂੰਹ ਮਿੱਠਾ ਆਪਾਂ।
ਮੂੰਹ ਮਿੱਠਾ? ਮੂੰਹ ਮਿੱਠੇ ਨਾਲ ਨਹੀਂ ਮੰਤਰੀ ਸਾਹਿਬ ਸਰਨਾ, ਮੂੰਹ ਕੌੜਾ ਕਰਾਉਣਾ ਪੈਣਾ।
ਅੱਛਾ ਅੱਛਾ, ਕੋਈ ਗੱਲ ਨਹੀਂ ਬਿੱਕਰ ਸਿਆਂ, ਖੁੱਲ੍ਹ ਕੇ ਬੋਲਾ ਯਾਰ, ਯਾਰ ਆ ਤੂੰ ਸਾਡਾ, ਫਿਰ ਵੀ ਖੁੱਲ੍ਹ ਕੇ ਦੱਸ।
ਅੱਜ ਕੱਲ੍ਹ ਤਾਂ ਜੀ ਰਿਸ਼ਤੇ ਕਰਾਉਣ ਲਈ ਦਸ ਪਰਸੈਂਟ ਚੱਲਦਾ, ਉਹ ਪਹਿਲਾਂ ਵਾਲੀਆਂ ਗੱਲਾਂ ਕਿੱਥੇ ਰਹੀਆਂ?
ਦਸ ਦਸ ਪਰਸੈਂਟ ਬਿੱਕਰ ਸਿਆਂ, ਦੋ ਕਰੋੜ ਰੁਪਈਆ ਲਾਉਣਾ ਮੁੰਡੇ ਦੇ ਵਿਆਹ ਤੇ, ਤੇ ਦਸ ਪਰਸੈਂਟ ਨਾਲ ਤਾਂ ਬਹੁਤ ਰਕਮ ਬਣ ਜਾਣੀ ਆ।
ਤੇ ਮੰਤਰੀ ਸਾਹਿਬ, ਤੁਸੀਂ ਵੀ ਤਾਂ ਪੰਜਾਹ ਪਰਸੈਂਟ ਤੋਂ ਘੱਟ ਨਹੀਂ ਸਾਰਦੇ।
ਬਿੱਕਰ ਸਿਆਂ, ਸਾਡੇ ਤਾਂ ਖਰਚੇ ਬਹੁਤ ਆ, ਸਾਡੀ ਤਾਂ ਮਜਬੂਰੀ ਬਣ ਜਾਂਦੀ ਆ।
ਤੇ ਮੰਤਰੀ ਸਾਹਿਬ, ਸਾਡੇ ਵੀ ਬਹੁਤ ਖਰਚੇ ਆ, ਇਹ ਤਾਂ ਸਾਰਾ ਕੁਝ ਚੱਲਦਾ ਹੀ ਅੱਜ ਕੱਲ੍ਹ।
ਚਲੋ ਕੋਈ ਗੱਲ ਨਹੀਂ, ਤੇਰਾ ਡਨ ਦਸ ਪਰਸੈਂਟ, ਵਧੀਆ ਜਿਹਾ ਪਰਿਵਾਰ ਲੱਭ ਕੇ ਮੁੰਡੇ ਨੂੰ ਰਿਸ਼ਤਾ ਕਰਾ।
ਠੀਕ ਹੈ ਜੀ, ਦੇਖਦੇ ਹਾਂ।
ਠੀਕ ਹੈ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ।
ਹਾਂਜੀ ਭੈਣ ਜੀ, ਕਿਵੇਂ ਬੁਲਾਇਆ ਸੀ ਤੁਸੀਂ ਮੈਨੂੰ?
ਮੈਂ ਤਾਂ ਵੀਰੇ ਤੁਹਾਨੂੰ ਦੱਸਦੀ ਸੀ, ਬਾਪੂ ਜੀ ਇੰਨੇ ਬਿਮਾਰ ਹੋ ਗਏ ਸੀ ਆਪਣੇ, ਹਨਾ। ਮੈਂ ਬਾਰ-ਬਾਰ ਤੁਹਾਨੂੰ ਫੋਨ ਕਰੀ ਜਾਂਦੀ ਹਾਂ, ਤੁਹਾਡੇ ਪੀਏ ਫੋਨ ਚੱਕਦੇ ਆ। ਮੈਂ ਕਹਿੰਦੀ ਵੀ ਗੱਲ ਕਰਵਾਓ, ਬਾਪੂ ਜੀ ਹਸਪੀਟਲ 'ਚ ਸੀਗੇ, ਉਹਨਾਂ ਨੇ ਵੀ ਮੈਨੂੰ ਕਿੰਨੇ ਵਾਰ ਕਹੀ ਵੀ ਮੇਰੀ ਗੱਲ ਕਰਾਓ, ਤੇ ਤੁਹਾਡੇ ਤੋਂ ਕੋਈ ਨਾ ਮੂਹਰੋਂ ਫੋਨ ਆਇਆ ਤੇ ਨਾ ਹੀ ਤੁਸੀਂ ਸਾਡੇ ਕੋਲੇ ਉੱਥੇ ਪਹੁੰਚੇ ਹੋ।
ਅੱਛਾ ਭੈਣੇ, ਹੁਣ ਕਿਵੇਂ ਬਾਪੂ ਜੀ ਆਪਣੇ?
ਵੀਰੇ ਹੁਣ ਤਾਂ ਬਹੁਤ ਠੀਕ ਹੈਗੇ, ਸਾਰਾ ਪਰਿਵਾਰ ਅਸੀਂ ਪਿੱਛੇ ਭੱਜੇ ਫਿਰਦੇ ਰਹੇ, ਪਰ ਮੈਂ ਤੁਹਾਨੂੰ ਇਹ ਕਹਿਣੀ ਹੈ ਵੀ ਰਾਜਨੀਤੀ ਦੇ ਨਾਲ ਨਾਲ ਘਰ ਨੂੰ ਤੇ ਪਰਿਵਾਰ ਨੂੰ ਵੀ ਟਾਈਮ ਦਿਓ ਤੁਸੀਂ, ਜ਼ਰੂਰੀ ਹੈ। ਆਪਣੇ ਦਿਉਣ ਵਾਲੇ ਭੂਆ ਜੀ ਮੂੰਹ ਪੂਰੇ ਹੋ ਗਏ, ਤੁਸੀਂ ਉੱਥੇ ਵੀ ਨਾ ਪਹੁੰਚੇ। ਫਿਰ ਆਪਣੀ ਮਾਸੀ ਦੇ ਪੁੱਤ ਦਾ ਵਿਆਹ ਸੀਗਾ, ਤੁਸੀਂ ਉੱਥੇ ਵੀ ਨਾ ਪਹੁੰਚੇ। ਸਾਰੇ ਰਿਸ਼ਤੇਦਾਰ ਭਰਾਵਾ ਇਤਰਾਜ਼ ਕਰਦੇ ਸੀ ਵੀ ਮੰਤਰੀ ਕਾਹਦਾ ਬਣ ਗਿਆ ਤੇ ਇਹਦੇ ਕੋਲ ਤਾਂ ਟਾਈਮ ਹੀ ਖਤਮ ਹੋ ਗਿਆ ਰਿਸ਼ਤੇਦਾਰਾਂ ਨੂੰ ਵੀ, ਤੇ ਲੋਕਾਂ ਦਾ ਕੀ ਭਲਾ ਕਰੂਗਾ। ਸਾਰਿਆਂ ਨੇ ਉੱਥੇ ਇਸ ਗੱਲ ਦੀ ਵਿਚਾਰ ਕੀਤੀ ਤੇ ਭੂਆ ਦਾ ਪੁੱਤ ਵੀ ਆਪਣਾ ਵਾਰ-ਵਾਰ ਕਰਦਾ ਸੀਗਾ ਵੀ ਲੈ ਉਹੀ ਹੈ ਨਾ ਵੀ ਸਾਡੇ ਨਾਲ ਖੇਡਦਾ ਏਡਾ ਹੋਇਆ ਤੇ ਹੁਣ ਸਾਡੇ ਪ੍ਰੋਗਰਾਮਾਂ ਤੇ ਵੀ ਨਹੀਂ ਪਹੁੰਚਦਾ।
ਭੈਣੇ, ਮਨ ਤਾਂ ਬਹੁਤ ਕਰਦਾ ਮੇਰਾ ਵੀ ਜਾਣ ਨੂੰ, ਪਰ ਸਾਰਾ ਸ਼ਡਿਊਲ ਚੰਡੀਗੜ੍ਹ ਤੋਂ ਬੰਦ ਆ। ਕਈ ਵਾਰੀ ਤਾਂ ਮੈਨੂੰ ਵੀ ਨਹੀਂ ਪਤਾ ਹੁੰਦਾ ਵੀ ਕਿੱਥੇ ਕਿੱਥੇ ਜਾਣਾ ਹੈ।
ਤੇ ਥੋੜ੍ਹਾ ਭੈਣੇ ਐਂ ਵੀ ਸੋਚਿਆ ਜਾਂਦਾ ਵੀ ਆਪਾਂ ਮਿਡਲ ਕਲਾਸ ਫੈਮਲੀਆਂ 'ਚੋਂ ਆ ਤੇ ਮੇਰੇ ਨਾਲ ਸਿਕਿਉਰਿਟੀ ਇੰਨੀ ਹੁੰਦੀ ਹੈਗੀ, ਲਾਮ ਲਸ਼ਕਰ ਇੰਨਾ ਹੁੰਦਾ ਮਗਰ ਵੀ ਉਹ ਉਹਨਾਂ ਦੇ ਵਿਆਹ ਨਾਲੋਂ ਵੱਧ ਖਰਚਾ ਮੇਰਾ ਹੀ ਪੈ ਜਾਣਾ ਅਗਲੇ ਨੂੰ। ਇਸ ਕਰਕੇ ਸੋਚ ਲਈਦਾ ਵੀ ਉਹਨਾਂ ਨੂੰ ਪਰੇਸ਼ਾਨੀ ਨਾ ਦਿੱਤੀ ਜਾਵੇ, ਵੀ ਚਲੋ ਜਦੋਂ ਕਿਤੇ ਇਕੱਲੇ ਰਾਤ ਬਰਾਤੇ ਜਾ ਕੇ ਇਕੱਲੇ ਮਿਲ ਆਵਾਂਗੇ, ਇਹ ਸੋਚ ਕੇ ਚਲੋ ਨਹੀਂ ਜਾਇਆ ਜਾਂਦਾ।
ਹਾਂਜੀ ਹਾਂਜੀ
ਇਹ ਬਸ ਸਾਰਿਆਂ ਦੀਆਂ ਪਰੇਸ਼ਾਨੀਆਂ ਹੀ ਭੈਣੇ, ਪਰ ਜਿਹਨੂੰ ਪਤਾ ਹੁੰਦਾ, ਮੈਨੂੰ ਪਤਾ ਮੇਰੇ ਕੰਮ ਦਾ, ਠੀਕ ਹੈ ਨਾ।
ਹਾਂਜੀ
ਜਦੋਂ ਮੈਂ ਕਿਤੇ ਵੀ ਕਿਸੇ ਦੇ ਜਾਂਦਾ ਆਮ ਘਰ 'ਚ, ਤਾਂ ਉਹ ਵਿਚਾਰਿਆਂ ਦੀਆਂ ਭਾਜੜਾਂ ਪੈ ਜਾਂਦੀਆਂ ਗੀਆਂ।
ਹਾਂਜੀ
ਇਹ ਸੋਚ ਕੇ ਮੈਂ ਘੱਟ ਜਾਂਦਾ ਵੀ ਚਲੋ ਨਾ ਜਾਇਆ ਜਾਵੇ ਇਸ ਨਾਲ ਤਾਂ ਵੀ ਅਗਲੇ ਨੂੰ ਪਰੇਸ਼ਾਨ ਕਰਨ। ਇੱਕ ਤਾਂ ਪਹਿਲਾਂ ਹੀ ਦੁਖੀ ਹੁੰਦਾ ਬੰਦਾ, ਇੱਕ ਉੱਤੋਂ ਮੇਰਾ ਲਾਮ ਲਸ਼ਕਰ ਵਗ ਜਾਂਦਾ ਤੇ ਉਹਨਾਂ ਦਾ ਉਦੋਂ ਵੱਧ ਦੁਖੀ ਹੋ ਜਾਂਦੇ ਆ।
ਹਾਂਜੀ
ਤੇ ਬਾਕੀ ਕੋਈ ਗੱਲ ਨਹੀਂ ਭੈਣੇ, ਹੁਣ ਮੈਂ ਕੋਸ਼ਿਸ਼ ਕਰੂੰਗਾ ਵੱਧ ਤੋਂ ਵੱਧ ਘਰੇ ਵੀ ਟਾਈਮ ਦੇਣ ਦੀ ਤੇ ਲੋਕਾਂ 'ਚ ਵੀ ਵੱਧ ਜਾਣ ਦੀ, ਹੈ ਨਾ।
ਹਾਂਜੀ ਹਾਂਜੀ
ਤੇ ਬਾਕੀ ਤੈਨੂੰ ਪਤਾ ਹੀ ਹੈ ਭੈਣੇ, ਆਪਾਂ ਕੀ ਸੋਚ ਕੇ ਆਏ ਸੀ ਰਾਜਨੀਤੀ 'ਚ, ਤੇ ਰਾਜਨੀਤੀ ਬਹੁਤ ਗੰਦੀ ਗੇਮ ਬਣੀ ਹੋਈ ਹੈ ਜੀ, ਤੇ ਲੋਕਾਂ ਨੂੰ ਤਾਂ ਇਤਰਾਜ਼ ਹੋਣਾ ਹੀ ਹੈ ਜੀ, ਠੀਕ ਹੈ ਨਾ, ਕਿਉਂਕਿ ਜਿੰਨਾ ਮਰਜ਼ੀ ਕਰ ਲਈਏ ਹਰ ਬੰਦੇ ਨੂੰ ਆਪਾਂ ਖੁਸ਼ ਨਹੀਂ ਕਰ ਸਕਦੇ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ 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 ਬਿਲਕੁਲ ਵੀਰੇ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ, ਚੱਲਦੇ ਹਾਂ ਜੀ ਫਿਰ, ਤੇ ਕਿਉਂ ਸਾਰੇ ਬਾਹਰ ਬੈਠੇ ਆ ਜੀ, ਜਾਣਾ ਫਿਰ ਚੰਗੇ ਤੁਹਾਨੂੰ।
ਠੀਕ ਹੈ ਵੀਰੇ, ਠੀਕ ਹੈ ਵੀਰੇ, ਠੀਕ ਠੀਕ ਹੈ ਵੀਰੇ।
ਠੀਕ ਹੈ। ਪੀਏ
ਜੀ ਹਜੇ ਤਾਂ ਚਾਰ ਹੀ ਵੱਜੇ ਜੀ, ਹੁਣੇ ਸ਼ੁਰੂ ਕਰ ਦਿੰਦੇ ਹਾਂ।
ਸ਼ਰਮਾ ਜੀ, ਤੁਹਾਨੂੰ ਸਾਰਾ ਦਿਨ ਪੀਣ ਦੀ ਲੱਗੀ ਰਹਿੰਦੀ ਆ। ਮੈਂ ਪੀਏ ਨੂੰ ਬੁਲਾਇਆ, ਪੀਏ ਨੂੰ ਪੀਏ ਨੂੰ ਭੇਜੋ ਮੇਰੇ ਕੋਲ।
ਹਾਂਜੀ ਸਰ।
ਬੈਠੋ ਰਜਿੰਦਰ ਜੀ। ਸ਼ਰਮਾ ਜੀ ਤੁਸੀਂ ਵੀ ਆਓ, ਬੈਠੋ ਉੱਧਰ। ਅਖਬਾਰ ਪੜ੍ਹਿਆ ਤੁਸੀਂ ਅੱਜ ਦਾ?
ਨਹੀਂ ਸਰ।
ਤੁਹਾਡੇ ਤੋਂ ਆਹ ਇਕੱਲਾ ਦਿਉਣ ਵਾਲਾ ਪੱਤਰਕਾਰ ਨਹੀਂ ਲੋਟ ਆਉਂਦਾ, ਹਰ ਰੋਜ਼ ਨਵੇਂ ਨਾਲ ਨਵੇਂ ਮੁੱਦੇ ਤੇ ਆਪਣਾ ਨਾਂ ਜੋੜ ਕੇ ਖਬਰ ਛਾਪ ਦਿੰਦਾ।
ਕੀ ਗੱਲ ਹੋ ਗਈ ਸਰ?
ਉਹ ਦੁਕਾਨਾਂ ਦਾ ਜਿਹੜਾ ਰੌਲਾ ਸੀਗਾ, ਹੁਣ ਉਹਦੇ ਨਾਲ ਜੋੜ ਕੇ ਮੇਰਾ ਨਾਂ ਖਬਰ ਛਾਪਤੀ।
ਜੀ। ਉਹਨੇ ਸਾਜਨ ਨੇ ਜੀ, ਦਿਉਣ ਵਾਲੇ ਨੇ?
ਹਾਂਜੀ ਹਾਂ। ਦੇਖੋ ਸ਼ਰਮਾ ਜੀ, ਤੁਸੀਂ ਵੀ ਇੱਕ ਕਲੋਨੀ ਵਾਲੇ ਨਾਲ ਕੋਈ ਕਰੀ ਬੈਠੋ ਗਾਂਢ ਸਾਂਢ, ਥੋੜ੍ਹਾ ਜਿਹਾ ਕੋਸ਼ਿਸ਼ ਕਰੋ ਇਹਨਾਂ ਨੂੰ ਅਵਾਇਡ ਕਰੋ ਇਹਨਾਂ ਗੱਲਾਂ ਨੂੰ, ਇਹ ਚੰਗਾ ਨਹੀਂ ਤੁਹਾਡਾ ਕੰਮ, ਮੈਨੂੰ ਵਧੀਆ ਨਹੀਂ ਲੱਗ ਰਿਹਾ।
ਠੀਕ ਹੈ ਜੀ। ਠੀਕ।
ਹਰ ਰੋਜ਼ ਹਰ ਮੁੱਦੇ ਨਾਲ ਮੇਰੀ ਖਬਰ ਜੁੜਦੀ ਹੈ ਕਿ ਮੇਰਾ ਨਾਂ ਜੁੜਦਾ, ਮੇਰੀ ਰੈਪੂਟੇਸ਼ਨ ਬਹੁਤ ਖਰਾਬ ਹੋ ਰਹੀ। ਤੇ ਬਾਕੀ ਉਹਨੂੰ ਫੋਨ ਲਾਓ ਦਿਉਣ ਵਾਲੇ ਨੂੰ, ਉਹਦੇ ਨਾਲ ਕਰੀਏ ਗੱਲ।
ਚੱਲ ਇਹ ਤੋਂ ਲਓ।
ਹੈਲੋ।
ਹੈਲੋ,
ਹਾਂਜੀ।
ਹਾਂਜੀ, ਆਪਣਾ ਪੱਤਰਕਾਰ ਸਾਹਿਬ ਬੋਲਦੇ ਹੋ?
ਹਾਂਜੀ ਹਾਂਜੀ ਹਾਂਜੀ।
ਉਹ ਭਾਈ ਜਾਨ, ਤੁਹਾਡੀ ਸਾਡੇ ਨਾਲ ਕੀ ਦੁਸ਼ਮਣੀ ਆ?
ਕੀ ਗੱਲ ਹੋ ਗਈ ਸਰ?
ਤੁਸੀਂ ਸਾਡੇ ਵਿਰੁੱਧ ਖਬਰਾਂ ਬੜੀਆਂ ਲਾ ਰਹੇ ਹੋ ਬਿਨਾਂ ਗੱਲ ਤੋਂ, ਬਿਨਾਂ ਸਬੂਤ ਤੋਂ। ਹੁਣ ਉਹ ਦੁਕਾਨਾਂ ਵਾਲੇ ਰੌਲੇ ਦੇ ਵਿੱਚ ਤੁਸੀਂ ਮੇਰਾ ਨਾਂ ਫੇਰ ਘੜੀਸੀ ਜਾਂਦੇ ਹੋ।
ਸਰ, ਜਿਹੜੀ ਸਰ ਤੁਹਾਨੂੰ ਖਬਰ ਮਿਲੀ ਆ, ਉਹੀ ਲਾਈ ਆ।
ਚਲੋ ਤੁਸੀਂ ਇਹ ਗੱਲ ਕਰੋ, ਮੇਰੀ ਗੱਲ ਸੁਣੋ, ਤੁਸੀਂ ਸੁਬਾਹ ਕੋਠੀ ਪਹੁੰਚੋ ਮੇਰੇ ਕੋਲੇ।
ਜੀ ਸਰ।
ਜਿਹੜੀ ਸਰਕਾਰ ਚੰਗੇ ਕੰਮ ਕਰਦੀ ਆ ਉਹਨਾਂ ਤੇ ਵੀ ਲਾਇਆ ਕਰੋ ਨਾ ਖਬਰ, ਸਾਰਾ ਦਿਨ ਵਿਰੋਧੀ ਧਿਰ ਨਾ ਬਣਿਆ ਕਰੋ।
ਜੀ ਸਰ, ਆ ਜਾਂਦਾ। ਕਿੰਨੇ ਵਜੇ ਆਵਾਂ ਸਰ?
ਸੁਬਾਹ ਅੱਠ ਵਜੇ ਪਹੁੰਚੋ ਕੋਠੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹਾਂਜੀ, ਹੁਕਮ ਸਰ।
ਅੱਛਾ, ਤੂੰ ਆ ਵੀ ਤੇ ਆਉਣ ਵਾਲਾ ਪੱਤਰਕਾਰ?
ਹਾਂਜੀ।
ਬੜੀਆਂ ਯਾਰ ਸਾਡੇ ਵਿਰੁੱਧ ਖਬਰਾਂ ਲਾਉਂਦਾ ਤੂੰ ਆਪੋਜੀਸ਼ਨ ਬਣ ਕੇ।
ਅਸੀਂ ਤਾਂ ਜੋ ਸੱਚ ਆ ਮੰਤਰੀ ਸਾਹਿਬ, ਉਹੀ ਦਿਖਾਉਂਦੇ ਆ ਲੋਕਾਂ ਨੂੰ।
ਸੱਚ ਹੀ ਵਿਖਾਓ, ਮੈਂ ਵੀ ਕਹਿੰਦਾ ਸੱਚ ਦੀ ਹਾਮੀ ਭਰਦਾ, ਪਰ ਜਿਹੜੀ ਸਰਕਾਰ ਚੰਗੇ ਕੰਮ ਕਰਦੀ ਆ ਉਹ ਵੀ ਵਿਖਾਓ ਨਾ। ਆਪੋਜੀਸ਼ਨ ਬਣ ਕੇ ਰੋਜ਼ ਨਿੰਦੋ ਨਾ ਨਾ ਸਰਕਾਰ ਨੂੰ।
ਅਸੀਂ ਤਾਂ ਹੱਕ ਸੱਚ ਦੀ ਗੱਲ ਕਰਨ ਵਾਲੇ ਪੱਤਰਕਾਰ ਹਾਂ ਜੀ।
ਉਹੀ ਗੱਲ ਮੈਂ ਕਰਦਾ, ਛਾਪੋ ਸੱਚ। ਸਰਕਾਰ ਵੀ ਬਹੁਤ ਚੰਗੇ ਕੰਮ ਕਰਦੀ ਆ, ਤੇ ਸਰਕਾਰ ਦੇ ਚੰਗੇ ਕੰਮਾਂ ਨੂੰ ਵੀ ਦਿਖਾਓ ਨਾ ਲੋਕਾਂ 'ਚ।
ਚਲੋ ਅੱਜ ਫਿਰ ਹੱਕ ਸੱਚ ਦੀ ਗੱਲ ਕਰ ਲੈਂਦੇ ਹਾਂ ਜੀ।
ਕਰੋ ਜੀ, ਬਿਲਕੁਲ ਕਰੋ।
ਮੰਤਰੀ ਸਾਹਿਬ, ਜਿਹੜੀ ਵਿਰੋਧੀ ਧਿਰ ਆ ਉਹਦਾ ਇਹ ਕਹਿਣਾ ਵੀ ਇਸ ਸਰਕਾਰ ਨੇ ਕੁਝ ਵੀ ਨਹੀਂ ਕੀਤਾ ਹੈਗਾ, ਤੁਹਾਡਾ ਇਸ ਬਾਰੇ ਕੀ ਖਿਆਲ ਆ?
ਦੇਖੋ ਜੀ, ਸਰਕਾਰ ਨੇ ਬਹੁਤ ਕੰਮ ਕੀਤੇ ਆ। ਪਹਿਲੀ ਗੱਲ ਤੁਸੀਂ ਦੇਖੋ ਵੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਤਾ, ਫਿਰ ਨਸ਼ਿਆਂ ਦੇ ਵਿੱਚ ਅਸੀਂ ਠੱਲ ਪਾਈ ਆ, ਨੌਕਰੀਆਂ ਦਿੱਤੀਆਂ ਨੌਜਵਾਨਾਂ ਨੂੰ, ਮੁਹੱਲਾ ਕਲੀਨਿਕ ਖੋਲ੍ਹੇ, ਬਿਜਲੀ ਅਸੀਂ ਮੁਫਤ ਕਰੀ, ਤੁਹਾਡੇ ਆਉਂਦੀ ਹੈ ਨਾ ਛੇ ਸੌ ਯੂਨਿਟ ਤੁਹਾਨੂੰ ਮੁਫਤ ਮਿਲਦੀ ਆ, ਠੀਕ ਹੈ ਨਾ। ਬੱਸਾਂ ਦਾ ਕਿਰਾਇਆ ਮਾਫ ਕਰਿਆ, ਠੀਕ ਹੈ ਨਾ। ਜਿੱਥੇ ਕਿਤੇ ਵੀ ਕੁਦਰਤ ਵੱਲੋਂ ਜ਼ਿਮੀਂਦਾਰਾਂ ਦੇ ਕੋਈ ਨੁਕਸਾਨ ਹੋਇਆ ਉਹਦੀ ਭਰਪਾਈ ਸਰਕਾਰ ਨੇ ਨਾਲ ਦੀ ਨਾਲ ਕੀਤੀ, ਠੀਕ ਹੈ ਨਾ। ਇਨ ਕੇਸ ਕਿਤੇ ਸਾਡੇ ਕੋਈ ਨੌਜਵਾਨ ਜਿਹੜੇ ਸ਼ਹੀਦ ਹੋ ਜਾਂਦੇ ਆ ਉਹਨਾਂ ਨੂੰ ਕਰੋੜ ਰੁਪਈਆ ਅਸੀਂ ਨਾਲ ਦੀ ਨਾਲ ਇਸ਼ੂ ਕੀਤਾ। ਸਰਕਾਰ ਬਹੁਤ ਕੰਮ ਕਰ ਰਹੀ ਹੈ, ਪਰ ਸਰਕਾਰ ਨੂੰ ਹਜੇ ਸਮਾਂ ਚਾਹੀਦਾ ਹੋਰ। ਹੌਲੀ ਹੌਲੀ ਤੁਸੀਂ ਦੇਖਦੇ ਜਾਇਓ, ਸਰਕਾਰ ਦੇ ਬਹੁਤ ਵਧੀਆ ਕੰਮ ਨੇ ਤੇ ਬਿਲਕੁਲ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ ਤੇ ਇੱਕ ਤੁਹਾਡੀ ਆਮ ਲੋਕਾਂ ਦੀ ਸਰਕਾਰ, ਠੀਕ ਹੈ ਨੀ।
ਆਹ ਪੱਤਰਕਾਰ ਜੀ ਤੂੰ ਤਾਂ ਵਾਹ ਖਹਿੜਾ ਛੁੱਟ ਗਿਆ ਯਾਰ।
ਖੇੜਾ ਕਾਹਦਾ ਛੁੱਟ ਗਿਆ?
ਕਿਉਂ?
ਇਹ ਤਾਂ ਮੰਤਰੀ ਦੇ ਭੂਗਣੇ ਦੀ ਚਵਾਨੀ ਨਹੀਂ, ਪੂਰੀ ਠਿਆਨੀ ਫਸ ਗਈ।
ਹਾਂ, ਉਹ ਕਿਵੇਂ?
ਬਸ ਤੈਨੂੰ ਅੱਗੇ ਜਾ ਕੇ ਪਤਾ ਲੱਗ ਜੂ ਆਪੇ ਹੀ।
ਅੱਛਾ ਯਾਰ।
ਹਾਂ।